ਸ਼੍ਰੀ ਅਕਾਲ ਜੀ, Royal Collection and Boutique Rajpura ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਅੱਜ ਫਿਰ ਤੋਂ ਅਸੀਂ ਤੁਹਾਡੇ ਵਾਸਤੇ ਕਲੈਕਸ਼ਨ ਲੈ ਕੇ ਆਏ ਹਾਂ, ਬਹੁਤ ਪਿਆਰੀ ਜੀ ਸੂਟ ਲੈ ਕੇ ਆਏ ਜੀ। ਇੱਕ ਪਾਰਟੀ ਵੀਅਰ ਲੁੱਕ ਦੇ ਸੂਟ ਨੇ ਬਹੁਤ ਘੱਟ ਰੇਟ ਦੇ ਵਿੱਚ ਤੇ ਬਿਲਕੁਲ ਡਿਫਰੈਂਟ ਜੀ ਆਈਟਮ ਹੈ ਜਿਹੜੀ ਅਸੀਂ ਤੁਹਾਨੂੰ ਅੱਜ ਦਿਖਾਣੀ ਆ। ਬਹੁਤ ਸੋਹਣੇ ਸੂਟ ਨੇ ਜੀ ਅੱਜ ਦੀ ਵੀਡੀਓ ਦੇ, ਤੇ ਬਾਕੀ ਤੁਸੀਂ ਕਮੈਂਟ ਕਰਕੇ ਦੱਸ ਦਿਓ ਤੁਹਾਨੂੰ ਅੱਜ ਦੀ ਵੀਡੀਓ 'ਚੋਂ ਸੂਟ ਕਿੱਦਾਂ ਲੱਗੇ। ਪ੍ਰਾਈਸ ਸਾਰੀ ਹੀ ਵੀਡੀਓ ਦਾ ਇੱਕੋ ਹੀ ਰਹੇਗਾ ਜੀ, ਤੇ ਬੁਕਿੰਗ ਲਈ ਨੰਬਰ ਹੋਊਗਾ ਅੱਠ ਦੋ ਅੱਠ ਤਿੰਨ ਅੱਠ ਦੋ ਅੱਠ ਤਿੰਨ ਅੱਠ ਇੱਕ ਨੰਬਰ ਆ। ਇਸ ਨੰਬਰ ਤੇ ਸਕਰੀਨਸ਼ਾਟ ਲੈ ਕੇ ਤੁਸੀਂ ਪਿਕ ਸੈਂਡ ਕਰ ਸਕਦੇ ਹੋ ਮੇਰੇ ਨੰਬਰ ਤੇ, ਤੇ ਜੇ ਸਾਡੇ ਪਾਸ ਸੂਟ ਹੋਇਆ ਤਾਂ ਅਸੀਂ ਤੁਹਾਨੂੰ ਅਵੇਲੇਬਲ ਦਾ ਮੈਸੇਜ ਕਰਾਂਗੇ। ਤੁਸੀਂ ਸਾਨੂੰ ਐਡਵਾਂਸ 'ਚ ਪੇਮੈਂਟ ਕਰਾਣੀ ਹੁੰਦੀ ਹੈ ਵਿਦ ਸ਼ਿਪਿੰਗ ਦੇ ਨਾਲ, ਤੇ ਫਿਰ ਆਪਣਾ ਐਡਰੈਸ ਸੈਂਡ ਕਰਨਾ ਹੁੰਦਾ ਜੀ, ਅਸੀਂ ਤੁਹਾਨੂੰ ਤੁਹਾਡਾ ਸੂਟ ਪਾਰਸਲ ਜਾਂ ਕੋਰੀਅਰ ਕਰ ਦਾਂਗੇ। ਬਹੁਤ ਸੋਹਣੀ ਜਿਹੀ ਕਲੈਕਸ਼ਨ ਆ, ਬਾਕੀ ਤੁਹਾਡੇ ਕਮੈਂਟਾਂ ਦੀ ਵੇਟ ਰਹੇਗੀ ਜੀ। ਤੇ ਪ੍ਰਾਈਸ ਰਹੇਗਾ ਅੱਜ ਦੀ ਵੀਡੀਓ ਦਾ ਛੱਤੀ ਸੌ, ਸਾਰੇ ਸੂਟ ਛੱਤੀ ਦੇ ਨੇ। ਬਿਆਲੀ ਸੌ ਤੋਂ ਲੈ ਕੇ ਅਠਤਾਲੀ ਸੌ ਤੱਕ ਦੇ ਸੂਟ ਨੇ ਇਹਨਾਂ ਦੇ ਵਿੱਚ, ਜਿਹੜੇ ਅਸੀਂ ਤੁਹਾਨੂੰ ਬਹੁਤ ਘੱਟ ਪ੍ਰਾਈਸ 'ਚ ਦੇ ਰਹੇ ਹਾਂ ਅੱਜ ਦੀ ਵੀਡੀਓ ਵਾਲੇ ਸੂਟ। ਬਹੁਤ ਸੋਹਣੀ ਜਿਹੀ ਕਲੈਕਸ਼ਨ ਆ ਜੀ, ਤੇ ਬਾਕੀ ਤੁਸੀਂ ਦੱਸ ਦਿਓ ਤੁਹਾਨੂੰ ਸੂਟ ਕਿੱਦਾਂ ਲੱਗੇ। ਸਾਰੇ ਪਿਓਰ ਤੇ ਰਹਿਣਗੇ ਸੂਟ, ਸਭ ਤੋਂ ਪਹਿਲਾਂ ਦੱਸ ਦਵਾਂ। ਬਹੁਤ ਸੋਹਣਾ ਨਵਾਂ ਨਵਾਂ ਜਿਹਾ ਸਟੱਫ ਦਵਾਂਗੇ। ਇਹ ਹੈਗਾ ਜੀ ਅੱਜ ਦਾ ਆਪਣਾ ਫਰਸਟ ਸੂਟ, ਤੇ ਪਹਿਲਾਂ ਸਟੱਫ ਬਾਰੇ ਦੱਸ ਦਿੰਦੀ ਹਾਂ। ਸਟੱਫ ਰਹੇਗਾ ਜੀ ਬਹੁਤ ਸੌਫਟ ਜਿਹਾ ਜਿੰਮੀ ਚੂ ਸਟੱਫ ਆ, ਮਤਲਬ ਇੱਕ ਸ਼ਿਮਰ ਦੀ ਤਰ੍ਹਾਂ ਸਟੱਫ ਹੈ ਇਹ, ਬਹੁਤ ਸੌਫਟ ਸਟੱਫ ਹੈ। ਤੇ ਇਹਦੇ ਨਾਲ ਜਿਹੜੀ ਸਲਵਾਰ ਰਹੇਗੀ ਉਹ ਪਿਓਰ ਐਦਾਂ ਸਿਲਕ ਮਸਲੀਨ ਦੀ ਰਹੇਗੀ ਜੀ, ਠੀਕ ਹੈ। ਇਹ ਨਵਾਂ ਜਿਹਾ ਸਟੱਫ ਆ, ਬਹੁਤ ਪਿਆਰਾ ਜਿਹਾ। ਤੇ ਇਹ ਹੈਗੀ ਹੈ ਜੀ ਆਪਣੀ ਸ਼ਰਟ। ਸਟੱਫ ਦੇ ਅਕੋਰਡਿੰਗ ਤੇ ਜਿਹੜੇ ਤਾਂ ਵਰਕ ਹੋਇਆ ਵਾ, ਟੋਟਲੀ ਹੈਂਡ ਦੇ ਉੱਪਰ ਵਰਕ ਹੈ ਇਸ ਦਾ, ਸਾਰਾ ਹੀ ਵਰਕ ਹੈਂਡ ਤੇ ਹੋਇਆ ਹੋਇਆ। ਇੱਕ ਅਲੱਗ ਜਿਹੀ ਲੁੱਕ ਦਾ ਤੁਹਾਨੂੰ ਸੂਟ ਮਿਲੇਗਾ। ਅਗਰ ਤੁਸੀਂ ਬਹੁਤ ਸਾਰੇ ਹੈਵੀ ਹੈਵੀ ਸੂਟ ਪਾ ਕੇ ਥੱਕ ਚੁੱਕੇ ਹੋ, ਜਾਂ ਘਰ ਦੇ ਵਿੱਚ ਜਾਂ ਰਿਸ਼ਤੇਦਾਰੀ 'ਚ ਬਹੁਤ ਸਾਰੇ ਫੰਕਸ਼ਨ ਨੇ, ਤਾਂ ਕੁਛ ਐਦਾਂ ਦੀ ਲੁੱਕ ਵੀ ਤੁਸੀਂ ਵੀਅਰ ਕਰ ਸਕਦੇ ਹੋ। ਪਾਰਟੀ ਵੀਅਰ ਵੀ ਆ ਜਾਂਦੀ ਆ ਤੇ ਨਾਲ ਸਿੰਪਲ ਲੁੱਕ ਵੀ ਆ ਜਾਂਦੀ ਆ, ਬਹੁਤ ਟੂ ਮੱਚ ਹੈਵੀ ਵੀ ਨਹੀਂ ਹੈਗਾ। ਬਾਜੂ ਤੇ ਵੀ ਪ੍ਰੋਪਰ ਹੈਂਡ ਵਰਕ ਮਿਲੇਗਾ ਜੀ, ਠੀਕ ਆ। ਪ੍ਰਿੰਟ ਦੇ ਉੱਪਰ ਵਰਕ ਵੈਸੇ ਹੀ ਬਹੁਤ ਸੋਹਣਾ ਲੱਗਦਾ ਹੈ। ਇਹ ਹੈਗਾ ਇਹਦੀ ਬੈਕ ਸਾਈਡ ਦਾ ਡਿਜ਼ਾਈਨ। ਮੇਨ ਹੈਗਾ ਜੀ ਸਟੱਫ, ਬਹੁਤ ਪਿਆਰਾ ਸਟੱਫ ਆ, ਤੇ ਛੱਤੀ ਸੌ ਰਹੇਗਾ ਪ੍ਰਾਈਸ। ਤੇ ਨਾਲ ਹੈਗੇ ਨੇ ਜੀ ਇਹ ਪਿਓਰ ਚਨੌਨ ਸ਼ਿਫੋਨ ਦੇ ਦੁਪੱਟੇ, ਲੰਮੇ ਚੌੜੇ ਜਿਹੇ ਤੁਹਾਨੂੰ ਦੁਪੱਟੇ ਮਿਲਣਗੇ। ਐਦਾਂ ਰਹੇਗਾ ਜੀ ਸਾਰੇ ਸਰਵੋਸਕੀ ਵਰਕ ਦੇ ਨਾਲ ਲੰਮਾ ਚੌੜਾ ਜਿਹਾ ਦੁਪੱਟਾ ਤੇ ਫੋਰ ਸਾਈਡ ਲੇਸ ਦੇ ਨਾਲ, ਠੀਕ ਹੈ ਜੀ। ਤੇ ਛੱਤੀ ਸੌ ਸੂਟ ਦਾ ਪ੍ਰਾਈਸ ਆ, ਸ਼ਿਪਿੰਗ ਚਾਰਜੇਸ ਅਲੱਗ ਤੋਂ ਰਹਿਣਗੇ। ਨੈਕਸਟ ਸੇਮ ਹੀ ਡਿਜ਼ਾਈਨਿੰਗ ਹੈ ਜੀ, ਵਰਕ ਦੀ ਡਿਜ਼ਾਈਨਿੰਗ ਤਾਂ ਤੁਸੀਂ ਵੈਸੇ ਵੀ ਦੇਖ ਹੀ ਸਕਦੇ ਹੋ, ਸੇਮ ਆ। ਤੇ ਇਹਦੀ ਸਲਵਾਰ ਦਾ ਕਲਰ ਤੁਹਾਨੂੰ ਦਿਖਾ ਦਿੰਦੇ ਆ।
ਇਹ ਹੈਗਾ ਜੀ ਮਸਟਰਡ ਗੋਲਡਨ ਇਹਦੀ ਸਲਵਾਰ ਦਾ ਕਲਰ, ਠੀਕ ਆ। ਇਹ ਵਾਲਾ ਬਾਕੀ ਸਾਰਾ ਸੂਟ ਸੇਮ ਰਹੇਗਾ ਤੇ ਬਹੁਤ ਸੋਹਣਾ ਜਿਹਾ ਸ਼ੇਡ ਆ ਇਹ ਵੀ। ਤੇ ਨੈਕਸਟ ਜਿਹੜਾ ਕਲਰ ਹੈਗਾ ਇਹਦੇ ਵਿੱਚ, ਇਹਦੀ ਸਲਵਾਰ ਦਾ ਕਲਰ ਤੁਹਾਨੂੰ ਦਿਖਾ ਦਿੰਦੇ ਆ। ਇਹਦੀ ਸਲਵਾਰ ਦਾ ਕਲਰ ਹੈਗਾ ਜੀ ਇਹ ਸਕਿਨੀ ਗੋਲਡਨ, ਠੀਕ ਆ। ਜਿਹੜਾ ਕਲਰ ਤੁਹਾਨੂੰ ਪਸੰਦ ਆ, ਡਿਜ਼ਾਈਨਿੰਗ ਬਹੁਤ ਸੋਹਣੀ ਆ, ਦੇਖੋ ਪ੍ਰਿੰਟਿੰਗ ਬਹੁਤ ਸੋਹਣੀ ਆ ਜੀ ਸੂਟ ਦੀ, ਖੁੱਲੇ ਹੋਏ ਦੀ ਲੁੱਕ ਬਹੁਤ ਸੋਹਣੀ ਆ ਤੇ ਉੱਪਰੋਂ ਹੈਂਡ ਵਰਕ ਆ ਤੇ ਪ੍ਰਾਈਸ ਬਹੁਤ ਘੱਟ ਹੈ, ਛੱਤੀ ਸੌ ਆ, ਠੀਕ ਆ। ਤੇ ਇਹਦੇ ਵਿੱਚ ਤੁਹਾਨੂੰ ਅਸੀਂ ਕਾਫੀ ਸਾਰੇ ਕਲਰ ਆਪਸ਼ਨ ਦੇਣੀ ਆ ਸੇਮ ਹੀ ਡਿਜ਼ਾਈਨ ਦੇ ਵਿੱਚ। ਨੈਕਸਟ ਵਿੱਚ ਤੁਹਾਨੂੰ ਮੈਂ ਦੇਣੀ ਆ ਸਲਵਾਰ ਦਾ ਕਲਰ ਆ ਜਿਹੜਾ ਉਹ ਹੈਗਾ ਜੀ। ਸਾਰੇ ਸੂਟ ਖੋਲਾਂਗੇ ਤਾਂ ਥੋੜਾ ਜਿਹਾ ਟਾਈਮ ਲੱਗ ਜਾਂਦਾ। ਇਹ ਦੇਖੋ ਕਿੰਨਾ ਸੋਹਣਾ ਤਾਂਬਾ ਗੋਲਡਨ ਸ਼ੇਡ ਆ, ਠੀਕ ਹੈ, ਬਹੁਤ ਸੋਹਣਾ ਸ਼ੇਡ ਆ ਜੀ। ਇਹ ਵੀ ਰਸਟੀ ਜਿਹਾ ਸ਼ੇਡ ਆ ਜਾਂਦਾ ਹੈ, ਕਾਫੀ ਟ੍ਰੈਂਡ 'ਚ ਅੱਜ ਕੱਲ੍ਹ ਕਲਰ ਇਹ। ਇਹ ਹੈਗਾ ਜੀ ਇਹਦਾ ਦੁਪੱਟਾ, ਜੋ ਦੁਪੱਟੇ ਦੇ ਸਾਈਡ ਤੇ ਬਾਰਡਰ ਆ ਉਸ ਕਲਰ ਸਲਵਾਰ ਦਾ ਹੋ ਜਾਏਗਾ। ਇੱਕ ਕਲਰ ਤੁਹਾਨੂੰ ਹੋਰ ਦੇ ਦਿੰਦੇ ਆ, ਇਹਦੇ ਵਿੱਚ ਜਿਹੜਾ ਕਲਰ ਆ ਜਾਏਗਾ ਜੀ ਉਹ ਆ ਜਾਏਗਾ ਆਪਣਾ ਪਿੰਕ। ਇਹ ਆਨੀਅਨ ਪਿੰਕ ਜਿਹਾ ਸ਼ੇਡ ਆ। ਇਹ ਦੇਖੋ ਇਹ ਵਾਲਾ ਸ਼ੇਡ ਆ ਸਲਵਾਰ ਦਾ। ਇਹ ਮੈਂ ਸਲਵਾਰਾਂ ਦੇ ਕਲਰ ਤਾਂ ਦਿਖਾਏ ਆ ਕਿਉਂਕਿ ਸੂਟ ਦੇ ਵਿੱਚ ਮਲਟੀ ਜੀ ਲੁੱਕ ਹੈ ਜੀ, ਕੋਈ ਵੀ ਸਲਵਾਰ ਇਹਦੇ ਨਾਲ ਚੱਲ ਸਕਦੀ ਆ। ਤੇ ਸਪੈਸ਼ਲੀ ਜੋ ਆਪਣੇ ਕੋਲ ਆਈ ਆ ਸਲਵਾਰ ਉਹ ਮੈਂ ਤਾਂ ਤੁਹਾਨੂੰ ਦਿਖਾਏ ਨੇ ਸਾਰੇ। ਇਹ ਦੇਖੋ ਬਹੁਤ ਸੋਹਣੇ ਜਿਹੇ ਸ਼ੇਡ ਦੇ ਵਿੱਚ ਹੈਗੇ ਆ, ਛੱਤੀ ਸੌ ਪ੍ਰਾਈਸ ਦੇ ਵਿੱਚ ਇਹ ਬਹੁਤ ਸੋਹਣੀ ਜਿਹੀ ਕਲੈਕਸ਼ਨ ਦੇ ਸੂਟ ਨੇ। ਤੇ ਨੈਕਸਟ ਜਿਹੜਾ ਤੁਹਾਨੂੰ ਮੈਂ ਦੇਣਾ ਸੂਟ ਇਹ ਹੈਗਾ ਇਹ ਪਿਓਰ ਸ਼ਿਮਰ ਦੇ ਉੱਪਰ। ਇਹ ਪਿਓਰ ਸ਼ਿਮਰ ਹੈ ਜੀ, ਬਿਲਕੁਲ ਸੌਫਟ ਦੇ ਵਿੱਚ। ਇਹਦੇ ਤੇ ਹੈਗਾ ਜੀ ਹੈਂਡ ਪੇਂਟ। ਹੈਂਡ ਪੇਂਟ ਦੇ ਉੱਪਰ ਸਾਰੇ ਹੀ ਟੋਟਲੀ ਕਟਦਾਣੇ ਤੇ ਸਿੱਪੀ ਦਾ ਕੰਮ ਆ। ਦੇਖੋ ਬਹੁਤ ਸੋਹਣਾ ਇਹ ਕਟਦਾਣੇ ਦਾ ਕੰਮ ਹੈ, ਸਿੱਪੀ ਦਾ ਤੇ ਪੱਤਾ ਸਿੱਪੀ ਦਾ ਕੰਮ ਹੈ ਇਸ ਤੇ। ਇਹ ਹੈਂਡ ਪੇਂਟ ਦੇ ਉੱਪਰ ਸੂਟ ਬਣਿਆ ਹੋਇਆ ਹੈ। ਇਹ ਵੀ ਇਹ ਸਟਿਚਿੰਗ ਤੋਂ ਬਾਅਦ ਇਹਦੀ ਵੀ ਡਿਫਰੈਂਟ ਜਿਹੀ ਲੁੱਕ ਆਏਗੀ। ਇਹਦੇ ਨਾਲ ਦਾ ਇੱਕ ਡਿਜ਼ਾਈਨ ਮੈਂ ਤੁਹਾਨੂੰ ਪਹਿਲਾਂ ਵਾਲੀ ਵੀਡੀਓ 'ਚ ਵੀ ਦਿਖਾਇਆ, ਉਹ ਵੀ ਬਹੁਤ ਜ਼ਿਆਦਾ ਲਾਈਕ ਕੀਤਾ ਸਾਰਿਆਂ ਨੇ। ਹੈਂਡ ਪੇਂਟ ਦੇ ਦੋ ਤਿੰਨ ਡਿਜ਼ਾਈਨ ਹੈਗੇ ਆ ਆਪਣੇ ਕੋਲ, ਉਹਨਾਂ ਦਾ ਵੀ ਸੇਮ ਇਦਾਂ ਹੀ ਸੀਗਾ, ਕਾਰਨਰ ਹੈਵੀ ਦੇ ਨਾਲ, ਠੀਕ ਹੈ ਜੀ। ਤੇ ਸਾਰੇ ਦੇ ਵਿੱਚ ਇਦਾਂ ਬੂਟੀ ਆ ਤੇ ਬੂਟੀ ਵੀ ਟੋਟਲੀ ਹੈਂਡ ਟੱਚ ਦੇ ਨਾਲ ਆ ਜੀ। ਪਹਿਲਾਂ ਤਾਂ ਹੈਂਡ ਪੇਂਟ ਆ, ਉੱਪਰੋਂ ਹੈਂਡ ਵਰਕ ਕੀਤਾ ਹੋਇਆ ਇਹਨਾਂ ਤੇ ਕਟਦਾਣੇ ਦੇ ਨਾਲ। ਇਦਾਂ ਦੇ ਦੁਪੱਟੇ ਨੇ ਜੀ, ਕਲਰ ਬਹੁਤ ਸੋਹਣੇ ਆ। ਇਹਦਾ ਇਹ ਸੈਕਿੰਡ ਕਲਰ ਆ, ਠੀਕ ਆ। ਤੇ ਇਹ ਥਰਡ ਕਲਰ ਆ, ਤੇ ਇੱਕ ਇਹ ਤੁਹਾਨੂੰ ਮਿਲ ਜਾਏਗਾ ਜੀ ਇਹਦੇ ਵਿੱਚ ਮਸਟਰਡ ਸ਼ੇਡ, ਯੈਲੋ ਕਲਰ ਆ, ਬਹੁਤ ਸੋਹਣਾ। ਇਹ ਚਾਰ ਕਲਰ ਨੇ, ਚਾਰੋਂ ਹੀ ਕਲਰ ਬਹੁਤ ਪਿਆਰੇ ਹੈਂਡ ਪੇਂਟ ਦੇ ਉੱਪਰ ਨੇ। ਡਿਫਰੈਂਟ ਜਿਹੀ ਆਈਟਮ ਬਣ ਜਾਏਗੀ ਕੁਛ, ਅਗਰ ਤੁਸੀਂ ਇੱਕੋ ਹੀ ਫੰਕਸ਼ਨ ਦੇ ਵਿੱਚ ਪੰਜ ਛੇ ਦਿਨ ਵਿਆਹ ਤੇ ਜਾਣਾ ਹੁੰਦਾ ਹੈ, ਕਿਉਂਕਿ ਹੁਣ ਮੈਂ ਫੰਕਸ਼ਨਾਂ 'ਚ ਫਿਰਦੀ ਹਾਂ ਤੇ ਮੈਂ ਅਲਝੀ ਵੀ ਹੋਈ ਹਾਂ, ਮੈਨੂੰ ਪਤਾ ਜੀ ਕਿੰਨੇ ਸੂਟ ਚਾਹੀਦੇ ਹੁੰਦੇ ਆ ਤੇ ਕਿੰਨੇ ਸਾਰੇ ਫੰਕਸ਼ਨ ਆ। ਨੈਕਸਟ ਸੂਟ ਪਏ ਦਾ, ਤੁਸੀਂ ਪਹਿਲਾਂ ਤਾਂ ਕਲਰ ਦੇਖ ਲਓ, ਕਿਉਂਕਿ ਜਦੋਂ ਮੈਂ ਇਹਨੂੰ ਖੋਲਾਂਗੀ ਤੇ ਇਹਦਾ ਕਲਰ ਬਿਲਕੁਲ ਡਿਫਰੈਂਟ ਹੋ ਜਾਏਗਾ, ਕਿਉਂਕਿ ਜਿਹੜਾ ਸ਼ਰਟ ਦਾ ਸਟੱਫ ਹੈ ਜੀ ਉਹ ਤੁਹਾਨੂੰ ਬਿਲਕੁਲ ਸੌਫਟ ਵਾਲੀ ਗਲਾਸ ਮਿਲ ਰਹੀ ਆ, ਠੀਕ ਆ। ਤੇ ਇੱਦਾਂ ਇਹਦੇ ਵਿੱਚ ਹੀ ਲਾਈਨਿੰਗ ਦਿੱਤੀ ਹੋਈ ਆ। ਇਹ ਘੇਰਾ ਦੇਖੋ ਕਿੰਨਾ ਸੋਹਣਾ ਹੈ। ਤੁਹਾਨੂੰ ਸ਼ਰਟ ਦੀ ਲਾਈਨਿੰਗ ਵਿੱਚ ਦਿੱਤੀ ਹੋਈ ਹੈ ਜੀ ਇਹ, ਠੀਕ ਹੈ। ਲਾਈਨਿੰਗ ਐਕਸਟਰਾ ਲੈਣ ਦੀ ਕੋਈ ਜ਼ਰੂਰਤ ਨਹੀਂ ਹੈ ਸ਼ਰਟ ਦੀ। ਇਹ ਹੈਗਾ ਜੀ ਵਿਦ ਲਾਈਨਿੰਗ, ਤੁਹਾਨੂੰ ਸ਼ਰਟ ਦਾ ਬਹੁਤ ਸੋਹਣਾ ਜਿਹਾ ਕਲਰ ਤੇ ਡਿਜ਼ਾਈਨ ਮਿਲ ਜਾਏਗਾ, ਘੇਰਾ ਬਣਿਆ ਹੋਇਆ। ਅਗਰ ਤੁਸੀਂ ਇਸ ਸੂਟ ਨੂੰ ਇੱਕ ਛੋਟੀ ਜਿਹੀ ਲੈਂਥ ਦੇ ਨਾਲ, ਸ਼ਾਰਟ ਲੈਂਥ ਦੇ ਨਾਲ, ਜਿੱਦਾਂ ਨਾ ਉਹਦੀ ਇੱਦਾਂ ਆ ਜਾਏਗੀ ਜੀ ਆਪਣੀ ਸ਼ਾਰਟ ਲੈਂਥ, ਜਿੱਦਾਂ ਲਹਿੰਗੇ ਦੀ ਹੁੰਦੀ ਆ ਜਾਂ ਫਿਰ ਕੁੜਤੀ ਦੀ, ਇੱਦਾਂ ਸ਼ਾਰਟ ਲੈਂਥ ਦੇ ਨਾਲ ਤੁਸੀਂ ਡਿਵਾਈਡਰ ਬਣਾ ਸਕਦੇ ਹੋ, ਲਹਿੰਗਾ ਬਣਾ ਸਕਦੇ ਹੋ, ਕਿਉਂਕਿ ਘੇਰਾ ਬਹੁਤ ਸੋਹਣਾ ਘੇਰਾ ਬਣਿਆ ਹੋਇਆ ਇਸ ਦਾ, ਤੇ ਬਾਕੀ ਸੂਟ ਤਾਂ ਸੋਹਣਾ ਲੱਗੇਗਾ ਹੀ ਲੱਗੇਗਾ, ਠੀਕ ਹੈ ਜੀ। ਤੇ ਨਾਲ ਤੁਹਾਨੂੰ ਇਹ ਸਲਵਾਰ ਮਿਲ ਜਾਏਗੀ ਸਿਲਕ ਦੀ ਇਹਦੇ ਨਾਲ, ਠੀਕ ਹੈ। ਤੇ ਇਹ ਹੈਗਾ ਜੀ ਦੁਪੱਟਾ, ਤੁਸੀਂ ਇਹਦਾ ਲੂਜ਼ ਪਲਾਜ਼ੋ ਬਣਾ ਸਕਦੇ ਹੋ, ਕਲੀਆਂ ਵਾਲਾ ਪਲਾਜ਼ੋ ਬਣਾ ਸਕਦੇ ਹੋ, ਤੇ ਜਾਂ ਫਿਰ ਪੈਂਟ ਵਗੈਰਾ ਬਣਾ ਕੇ ਜਿਵੇਂ ਤੁਹਾਨੂੰ ਠੀਕ ਲੱਗਦਾ ਡਿਜ਼ਾਈਨ। ਤੇ ਇਹ ਹੈਗਾ ਜੀ ਇਹਦਾ ਵਨ ਸਾਈਡ ਹੈਵੀ ਵਰਕ, ਤੁਸੀਂ ਸਾਈਡ ਦੁਪੱਟਾ ਲੈਣਾ ਜਾਂ ਫਿਰ ਸਿਰ ਤੇ ਲੈਣਾ, ਉਸ ਦੇ ਅਕੋਰਡਿੰਗ ਇਹਦਾ ਵਨ ਸਾਈਡ ਬਹੁਤ ਸੋਹਣਾ ਡਿਜ਼ਾਈਨਰ ਜਿਹਾ ਸੂਟ ਬਣਿਆ ਹੋਇਆ ਤੇ ਬਹੁਤ ਸੋਹਣਾ ਕਲਰ ਆ, ਸਟੱਫ ਬਹੁਤ ਪਿਆਰਾ ਜੀ ਸੂਟ ਦਾ। ਤੇ ਇਹਦੇ ਵਿੱਚ ਤੁਹਾਨੂੰ ਕਲਰ ਆਪਸ਼ਨ ਵੀ ਬਹੁਤ ਪਿਆਰੀ ਜਿਹੀ ਮਿਲਣੇ ਵਾਲੀ ਆ। ਇਹ ਕਲਰ ਨੇ ਇਹਦੇ ਜਿਹੜੇ ਕੰਟਰਾਸਟ ਲੱਗੇ ਹੋਏ ਨੇ, ਤੁਸੀਂ ਖੁਦ ਦੇਖ ਸਕਦੇ ਹੋ ਕਿੰਨੇ ਸੋਹਣੇ ਕਲਰ ਕੰਟਰਾਸਟ ਨੇ। ਇਹ ਹੈਗੇ ਨੇ ਜੀ ਸਾਰੇ ਸੂਟ ਛੱਤੀ ਸੌ ਦੇ, ਸ਼ਿਪਿੰਗ ਚਾਰਜੇਸ ਅਲੱਗ ਤੋਂ ਰਹਿਣਗੇ। ਚਾਰ ਕਲਰ ਨੇ ਸੇਮ ਡਿਜ਼ਾਈਨ ਦੇ ਵਿੱਚ, ਚਾਰੋਂ ਹੀ ਕਲਰ ਇੱਕ ਤੋਂ ਇੱਕ ਨੇ। ਤੁਹਾਡੇ ਤੁਸੀਂ ਆਪਣੇ ਅਕੋਰਡਿੰਗ ਇਹਨਾਂ ਦੀ ਸਟਿਚਿੰਗ ਕਰਵਾ ਸਕਦੇ ਹੋ। ਦਿੰਦੇ ਆ ਜੀ ਬਹੁਤ ਪਿਆਰਾ ਜਿਹਾ ਬਿਲਕੁਲ ਨਵਾਂ ਜਿਹਾ ਸਟੱਫ ਇਹ, ਠੀਕ ਹੈ। ਜਿੰਮੀ ਚੂ ਸਟੱਫ ਬੋਲਦੇ ਆ ਇਹ ਵਾਲੇ ਸਟੱਫ ਨੂੰ। ਤੇ ਜਿਹੜਾ ਇਹਦਾ ਵਰਕ ਹੈ ਉਹ ਬਹੁਤ ਸੋਹਣੀ ਡਿਜੀਟਲ ਫੁੱਲਾਂ ਵਾਲੀ ਪ੍ਰਿੰਟਿੰਗ ਦੇ ਉੱਪਰ ਹੈਂਡ ਵਰਕ ਹੋਇਆ ਹੋਇਆ, ਹੈਂਡ ਵਰਕ ਵੀ ਸਿੱਪੀ ਤੇ ਪਰਲ ਦਾ ਹੋਇਆ ਹੋਇਆ ਹੈ, ਠੀਕ ਆ। ਇਹ ਦੇਖੋ ਜੀ ਸੂਟ ਲਾਈਨਿੰਗ ਲਾ ਕੇ ਸੂਟ ਬਣਨਗੇ ਕਿਉਂਕਿ ਪਿਓਰ ਦੀਆਂ ਆਈਟਮਾਂ ਨੇ। ਇਹਦਾ ਘੇਰਾ ਵੀ ਸਾਰੀ ਦੇਖੋ ਕਿੰਨਾ ਸੋਹਣਾ ਲੱਗਦਾ ਏ। ਤੇ ਇਹਦੇ ਨਾਲ ਸਲਵਾਰ ਵੀ ਤੁਹਾਨੂੰ ਮਸਲੀਨ ਸਿਲਕ ਦੀ ਮਿਲੇਗੀ ਜੀ, ਸਿਲਕ ਹੈ ਇਹ, ਠੀਕ ਹੈ, ਸੌਫਟ ਸਿਲਕ ਹੈ ਬਿਲਕੁਲ। ਬਾਜੂ ਨੇ, ਬਾਜੂ ਤੇ ਵੀ ਪ੍ਰੋਪਰ ਵਰਕ ਮਿਲ ਜੇਗਾ। ਘੇਰਾ ਬਹੁਤ ਸੋਹਣਾ ਬਣਿਆ ਹੋਇਆ, ਪ੍ਰਿੰਟਿੰਗ ਤੁਸੀਂ ਦੇਖ ਸਕਦੇ ਹੋ। ਇਹਦੇ ਵਿੱਚ ਚੁੱਭਣੇ ਵਾਲਾ ਕੁਝ ਵੀ ਨਹੀਂ ਹੈਗਾ, ਨਾ ਸਟੱਫ ਚੁੱਭਣੇ ਵਾਲਾ ਹੈ ਤੇ ਨਾ ਇਹਦਾ ਵਰਕ ਚੁੱਭਣੇ ਵਾਲਾ ਹੈ, ਕਿਉਂਕਿ ਕਈਆਂ ਨੂੰ ਏਜ ਦੇ ਅਕੋਰਡਿੰਗ ਹੁੰਦਾ ਵੀ ਅਸੀਂ ਜ਼ਿਆਦਾ ਵਰਕ ਵਾਲੇ ਸੂਟ ਨਹੀਂ ਪਾਣੇ, ਜਿੱਦਾਂ ਪਲੇਨ ਸੂਟਾਂ ਤੋਂ ਥੋੜ੍ਹਾ ਜਿਹਾ ਪਰਹੇਜ਼ ਕਰਦੇ ਹਾਂ, ਤਾਂ ਕੁਛ ਇੱਦਾਂ ਦਾ ਵੀ ਤੁਸੀਂ ਪਾ ਸਕਦੇ ਹੋ, ਕਿਉਂਕਿ ਜਿਹੜਾ ਇਹ ਵਾਲਾ ਸੂਟ ਆ ਇਹ ਹਰ ਇੱਕ ਏਜ ਵਾਸਤੇ ਆ। ਇਹਦੇ ਨਾਲ ਦੁਪੱਟਾ ਵੀ ਤੁਹਾਨੂੰ ਚਨੌਨ ਸ਼ਿਫੋਨ ਦਾ ਮਿਲ ਜਾਏਗਾ। ਸਾਰੇ ਦੁਪੱਟੇ ਦੇ ਵਿੱਚ ਸਰਵੋਸਕੀ ਦਾ ਕੰਮ ਹੋਇਆ ਹੋਇਆ, ਫੋਰ ਸਾਈਡ ਲੇਸ ਵਰਕ ਦੇ ਨਾਲ ਆ। ਕਲਰ ਵੀ ਇਹਦੇ ਇੱਕ ਤੋਂ ਇੱਕ ਨੇ ਜੀ ਸਾਰੇ, ਦੋ ਸ਼ੇਡ ਨੇ, ਦੋਨੋਂ ਹੀ ਸ਼ੇਡ ਇੱਕ ਤੋਂ ਇੱਕ ਨੇ, ਬਹੁਤ ਪਿਆਰੇ ਨੇ। ਤੇ ਨੈਕਸਟ ਜਿਹੜਾ ਤੁਹਾਨੂੰ ਮੈਂ ਸੂਟ ਦਿਖਾਣਾ ਹੈ, ਇਹ ਬਰਬਰੀ ਪ੍ਰਿੰਟ ਤੇ ਆ, ਸੌਰੀ ਬਰਬਰੀ ਸਟੱਫ ਦੇ ਉੱਪਰ ਬਹੁਤ ਸੋਹਣਾ ਪ੍ਰਿੰਟ ਆ। ਬਰਬਰੀ ਦੀ ਸ਼ਰਟ ਆ ਜੀ, ਤੇ ਬਰਬਰੀ ਦੀ ਸ਼ਰਟ ਨੂੰ ਪੀਕੌਕ ਬਹੁਤ ਪਿਆਰੇ ਬਣੇ ਹੋਏ ਆ। ਜਿਹੜਾ ਪ੍ਰਿੰਟ ਪੀਕੌਕ ਦੇ ਵਿੱਚ ਉਹਨੂੰ ਹਾਈਲਾਈਟ ਕਰਤਾ ਜੀ, ਤੁਸੀਂ ਦੇਖ ਸਕਦੇ ਹੋ ਕਿੰਨੀ ਸੋਹਣੀ ਲੁੱਕ ਦਾ ਸੂਟ ਬਣੇਗਾ। ਸਾਰੀ ਪੀਕੌਕ ਹਾਈਲਾਈਟ ਕਰਤੇ, ਜਿੱਦਾਂ ਇਹ ਦੇਖੋ ਇਹ ਵਾਲਾ ਪੀਕੌਕ ਆ ਪ੍ਰਿੰਟ ਦੇ ਵਿੱਚ, ਪ੍ਰਿੰਟ 'ਚ ਜਿਹੜੀ ਇਹਦੀ ਮੇਨ ਬਾਡੀ ਹੁੰਦੀ ਆ ਉਹਨੂੰ ਸਿੱਪੀ ਦੇ ਨਾਲ ਭਰਤਾ, ਕਟਦਾਣੇ ਦੀ ਨੈਕ ਬਣਾਤੀ ਤੇ ਬਹੁਤ ਸੋਹਣੀ ਲੁੱਕ ਬਣ ਗਈ ਜੀ ਸੂਟ ਤੇ। ਬੈਕ ਸਾਈਡ ਆ ਸੇਮ ਪ੍ਰਿੰਟ ਦੀ, ਬਹੁਤ ਪਿਆਰੇ ਪੀਕੌਕ ਵਾਲੇ ਡਿਜ਼ਾਈਨ ਨੇ। ਮਸਲੀਨ ਦੀ ਸਲਵਾਰ ਆ ਪਿਓਰ ਦੀ, ਤੇ ਜਿਹੜਾ ਇਹਦਾ ਦੁਪੱਟਾ ਹੈ ਸੇਮ ਪ੍ਰਿੰਟ 'ਚ ਰਹੇਗਾ। ਟੋਟਲੀ ਹੈਂਡ ਦੇ ਉੱਪਰ ਕੰਮ ਹੈ ਜੀ ਇਸ ਦਾ। ਐਦਾਂ ਰਹੇਗਾ ਇਹਦਾ ਦੁਪੱਟਾ, ਸੈਂਟਰ ਦੇ ਵਿੱਚ ਪੀਕੌਕ ਡਿਜ਼ਾਈਨ ਆ, ਫੋਰ ਸਾਈਡ ਬਾਰਡਰ ਆ। ਤੇ ਇਹਦੇ ਵਿੱਚ ਸੈਕਿੰਡ ਕਲਰ ਤੁਹਾਨੂੰ ਦਿੰਨੇ ਅਸੀਂ ਆਨੀਅਨ, ਸੇਮ ਹੀ ਪ੍ਰਿੰਟ ਦੇ ਵਿੱਚ ਸੇਮ ਹੀ ਡਿਜ਼ਾਈਨ 'ਚ। ਦੇਖੋ ਜੀ ਕਿ ਇਹ ਆਫ ਵਾਈਟ ਕਲਰ ਆ, ਇਹਨੇ ਤਾਂ ਵੱਟ ਹੀ ਕੱਢ ਦੇਣੇ, ਬਹੁਤ ਸੋਹਣਾ ਲੱਗਦਾ ਜੀ ਇਹ ਵਾਲਾ ਡਿਜ਼ਾਈਨ ਵਾਈਟ ਦੇ ਉੱਪਰ ਬਣਿਆ ਹੋਇਆ। ਠੀਕ ਆ, ਇਹ ਸੀਗੇ ਤਿੰਨ ਕਲਰ ਪੀਕੌਕ ਡਿਜ਼ਾਈਨ ਵਾਲੇ। ਤੇ ਜਿਹੜਾ ਅਸੀਂ ਤੁਹਾਨੂੰ ਨੈਕਸਟ ਦੇਣਾ ਏ, ਇਹ ਸਿੰਗਲ ਸੂਟ ਰਹਿ ਗਿਆ ਆਪਣੇ ਪਾਸ, ਇਹ ਵੀ ਬਰਬਰੀ ਸਟੱਫ ਤੇ ਹੀ ਆ। ਇਹਦਾ ਜਿਹੜਾ ਨੈਕ ਹੈ ਜੀ ਆਲਰੇਡੀ ਪੈਚ ਲੱਗਿਆ ਹੋਇਆ ਹੈ, ਇਹ ਪਿੰਟੈਕਸ ਪਾ ਕੇ ਤੇ ਇਹਦੇ ਨੂੰ ਬਹੁਤ ਸੋਹਣਾ ਇਹਦਾ ਨੈਕ ਬਣਾਇਆ ਹੋਇਆ, ਉਰੇ ਆਪਣਾ ਨੈਕ ਬਣ ਜਾਏਗਾ। ਠੀਕ ਹੈ, ਬਹੁਤ ਸੋਹਣੇ ਨੇ ਰਾਉਂਡ ਸ਼ੇਪ ਐਦਾਂ ਲੈ ਲੈਣੀ ਤੁਸੀਂ, ਜਿੱਦਾਂ ਦੀ ਨੈਕ ਬਾਹਰ ਬਣੀ ਹੋਈ ਆ ਐਵੇਂ ਦਾ ਹੀ ਇਹਦੇ ਵਿੱਚ ਨੈਕ ਬਣਾ ਸਕਦੇ ਹੋ। ਬਹੁਤ ਸੋਹਣੀ ਲੁੱਕ ਆਣੀ ਆ ਜੀ ਸੂਟ ਦੇ। ਪ੍ਰਿੰਟਿੰਗ ਡਿਜੀਟਲ ਰਹੇਗੀ। ਠੀਕ ਆ, ਤੇ ਤਿੰਨ ਮੀਟਰ ਦੀ ਇਹ ਸ਼ਰਟ ਰਹੇਗੀ। ਤੇ ਜਿਹੜੀ ਇਹਦੀ ਸਲਵਾਰ ਆ ਨਾ ਉਹ ਅਲੱਗ ਪ੍ਰਿੰਟ ਦੀ ਆ, ਇਹ ਪ੍ਰਿੰਟ ਇਹਦੀ ਸਲਵਾਰ ਦਾ ਏ।
ਸਿਮਿਲਰ ਹੀ ਹੈ, ਮਤਲਬ ਸੇਮ ਹੀ ਆਲ ਓਵਰ ਸੂਟ ਵੀ ਕਹਿ ਸਕਦੇ ਹੋ। ਇਹਦੀ ਸਲਵਾਰ ਦਾ ਪ੍ਰਿੰਟ ਆ ਜੀ, ਠੀਕ ਆ, ਆਲ ਓਵਰ ਪ੍ਰਿੰਟ ਤੇ ਹੀ ਹੈ ਇਹ, ਕਿਉਂਕਿ ਇਹ ਨਾ ਥੋੜ੍ਹੇ ਜਿਹੇ ਮਲਟੀ ਜਿਹੇ ਸ਼ੇਡ ਆ ਜਾਂਦੇ ਆ। ਹੁਣ ਜਿੱਦਾਂ ਅੱਗੇ ਦੇ ਵਿੱਚ ਗਾਜਰੀ ਦਾ ਸ਼ੇਡ ਦੇਖਣ ਨੂੰ ਨਹੀਂ ਮਿਲਦਾ, ਤੇ ਬੈਕ ਸਾਈਡ ਤੇ ਤੁਹਾਨੂੰ ਆ ਦੇਖੋ ਗਾਜਰੀ ਜਿਹਾ ਕਲਰ ਵੀ ਮਿਲ ਜਾਏਗਾ। ਤੇ ਨਾਲ ਜਿਹੜਾ ਦੁਪੱਟਾ ਹੈ, ਇਹ ਬਰਬਰੀ ਦਾ ਹੀ ਸੂਟ, ਆਲ ਓਵਰ ਬਰਬਰੀ ਸੂਟ ਆ ਜੀ, ਵਿਦ ਦੁਪੱਟਾ, ਵਿਦ ਪੂਰਾ ਸੂਟ। ਫੋਰ ਸਾਈਡ ਐਦਾਂ ਦੁਪੱਟਾ ਮਿਲ ਜਾਏਗਾ ਤੇ ਪ੍ਰਾਈਸ ਹੈਗਾ ਛੱਤੀ ਸੌ। ਉਮੀਦ ਕਰਦੇ ਹਾਂ ਤੁਹਾਨੂੰ ਕਲੈਕਸ਼ਨ ਪਸੰਦ ਆਈ ਹੋਏਗੀ। ਤੁਹਾਡੇ ਕਮੈਂਟਾਂ ਦੀ ਵੇਟ 'ਚ ਰਹਾਂਗੇ ਜੀ। ਤੇ ਕਿਹੜੇ ਸੂਟ ਤੁਹਾਨੂੰ ਪਸੰਦ ਨੇ, ਵੀਡੀਓ ਜੋ ਵੀ ਤੁਸੀਂ ਲੈਣਾ ਇਸ ਵੀਡੀਓ ਦੇ ਵਿੱਚੋਂ ਸਕਰੀਨਸ਼ਾਟ ਲੈ ਕੇ ਪਿਕ ਸੈਂਡ ਕਰ ਸਕਦੇ ਹੋ। ਉਮੀਦ ਕਰਦੀ ਹਾਂ ਪਸੰਦ ਆਈ ਹੋਣਗੇ। ਤੁਹਾਡੇ ਕਮੈਂਟਾਂ ਦੀ ਵੇਟ 'ਚ ਰਹਾਂਗੀ। Thank you so much, thank you.